ਗੁਲਾਬ ਜੀ, ਯਾਦ ਆਉਂਦੀ ਹੈ ਵੀਰ ਦੀ? ਹੈਂ? ਵਿੱਚ ਆਓ, ਆ ਖੜਾ ਆਪਣਾ ਬਾਪੂ। ਅੱਜ ਵੀਰਾ ਹੁੰਦਾ ਤਾਂ ਕੁਝ ਹੋਰ ਹੀ।
ਬਾਪੂ ਨੂੰ ਇੱਕ ਵਾਰ ਕਿਹਾ, ਇੱਕ ਵਾਰ ਕਹਿਣ ਤੇ ਹੀ ਆ ਗਿਆ ਬਾਪੂ।
ਕਿਉਂ ਨਹੀਂ ਆਉਣਗੇ, ਆਪਣੇ ਮਾਪੇ ਹੈ। ਗੁਲਾਬ ਕਹਿੰਦਾ ਇੱਕ ਵਾਰੀ ਕਿਹਾ ਬਾਪੂ ਨੂੰ ਤੇ ਬਾਪੂ ਹਾਜ਼ਰ ਹੈ। ਲੰਮੀ ਉਮਰ ਕਰੇ ਬਾਬਾ ਜੀ ਸਾਡੇ ਬਾਪੂ ਜੀਆਂ ਦੀ, ਬੇਬੇ ਜੀਆਂ ਦੀ ਔਰ ਛੋਟੇ ਸ਼ੁਭਦੀਪ ਦੀ, ਜਿਹੜਾ ਛੋਟੇ ਪੈਰੀ ਉਸ ਹਵੇਲੀ ਵਿੱਚ ਆਇਆ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ। ਸਾਡੇ ਸਤਿਕਾਰਯੋਗ ਹੈਪੀ ਸਾਈਂ ਜੀ, ਛਪਾਰ ਵਾਲੀ ਦਰਬਾਰ ਦੇ ਗੱਦੀ ਨਸ਼ੀਨ ਮਹਾਂਪੁਰਸ਼ ਸਾਡੇ ਅੰਗਰੇਜ਼ ਅਲੀ ਵੀਰ ਜੀ, ਉਹਨਾਂ ਨੂੰ ਵੀ ਜੀ ਆਇਆਂ। ਗੁਲਾਬ ਜੀ, ਯਾਦ ਆਉਂਦੀ ਹੈ ਵੀਰ ਦੀ? ਹੈਂ? ਵਿੱਚ ਆਓ, ਆ ਖੜਾ ਆਪਣਾ ਬਾਪੂ। ਅੱਜ ਵੀਰਾ ਹੁੰਦਾ ਤਾਂ ਕੁਝ ਹੋਰ ਹੀ।
ਬਾਪੂ ਨੂੰ ਇੱਕ ਵਾਰ ਕਿਹਾ, ਇੱਕ ਵਾਰ ਕਹਿਣ ਤੇ ਹੀ ਆ ਗਿਆ ਬਾਪੂ।
ਕਿਉਂ ਨਹੀਂ ਆਉਣਗੇ, ਆਪਣੇ ਮਾਪੇ ਹੈ। ਗੁਲਾਬ ਕਹਿੰਦਾ ਇੱਕ ਵਾਰੀ ਕਿਹਾ ਬਾਪੂ ਨੂੰ ਤੇ ਬਾਪੂ ਹਾਜ਼ਰ ਹੈ। ਲੰਮੀ ਉਮਰ ਕਰੇ ਬਾਬਾ ਜੀ ਸਾਡੇ ਬਾਪੂ ਜੀਆਂ ਦੀ, ਬੇਬੇ ਜੀਆਂ ਦੀ ਔਰ ਛੋਟੇ ਸ਼ੁਭਦੀਪ ਦੀ, ਜਿਹੜਾ ਛੋਟੇ ਪੈਰੀ ਉਸ ਹਵੇਲੀ ਵਿੱਚ ਆਇਆ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ। ਸਾਡੇ ਸਤਿਕਾਰਯੋਗ ਹੈਪੀ ਸਾਈਂ ਜੀ, ਛਪਾਰ ਵਾਲੀ ਦਰਬਾਰ ਦੇ ਗੱਦੀ ਨਸ਼ੀਨ ਮਹਾਂਪੁਰਸ਼ ਸਾਡੇ ਅੰਗਰੇਜ਼ ਅਲੀ ਵੀਰ ਜੀ, ਉਹਨਾਂ ਨੂੰ ਵੀ ਜੀ ਆਇਆਂ। ਗੁਲਾਬ ਜੀ, ਯਾਦ ਆਉਂਦੀ ਹੈ ਵੀਰ ਦੀ? ਹੈਂ? ਵਿੱਚ ਆਓ, ਆ ਖੜਾ ਆਪਣਾ ਬਾਪੂ। ਅੱਜ ਵੀਰਾ ਹੁੰਦਾ ਤਾਂ ਕੁਝ ਹੋਰ ਹੀ।
ਬਾਪੂ ਨੂੰ ਇੱਕ ਵਾਰ ਕਿਹਾ, ਇੱਕ ਵਾਰ ਕਹਿਣ ਤੇ ਹੀ ਆ ਗਿਆ ਬਾਪੂ।
ਕਿਉਂ ਨਹੀਂ ਆਉਣਗੇ, ਆਪਣੇ ਮਾਪੇ ਹੈ। ਗੁਲਾਬ ਕਹਿੰਦਾ ਇੱਕ ਵਾਰੀ ਕਿਹਾ ਬਾਪੂ ਨੂੰ ਤੇ ਬਾਪੂ ਹਾਜ਼ਰ ਹੈ। ਲੰਮੀ ਉਮਰ ਕਰੇ ਬਾਬਾ ਜੀ ਸਾਡੇ ਬਾਪੂ ਜੀਆਂ ਦੀ, ਬੇਬੇ ਜੀਆਂ ਦੀ ਔਰ ਛੋਟੇ ਸ਼ੁਭਦੀਪ ਦੀ, ਜਿਹੜਾ ਛੋਟੇ ਪੈਰੀ ਉਸ ਹਵੇਲੀ ਵਿੱਚ ਆਇਆ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ। ਸਾਡੇ ਸਤਿਕਾਰਯੋਗ ਹੈਪੀ ਸਾਈਂ ਜੀ, ਛਪਾਰ ਵਾਲੀ ਦਰਬਾਰ ਦੇ ਗੱਦੀ ਨਸ਼ੀਨ ਮਹਾਂਪੁਰਸ਼ ਸਾਡੇ ਅੰਗਰੇਜ਼ ਅਲੀ ਵੀਰ ਜੀ, ਉਹਨਾਂ ਨੂੰ ਵੀ ਜੀ ਆਇਆਂ। ਗੁਲਾਬ ਜੀ, ਯਾਦ ਆਉਂਦੀ ਹੈ ਵੀਰ ਦੀ? ਹੈਂ? ਵਿੱਚ ਆਓ, ਆ ਖੜਾ ਆਪਣਾ ਬਾਪੂ। ਅੱਜ ਵੀਰਾ ਹੁੰਦਾ ਤਾਂ ਕੁਝ ਹੋਰ ਹੀ।
ਬਾਪੂ ਨੂੰ ਇੱਕ ਵਾਰ ਕਿਹਾ, ਇੱਕ ਵਾਰ ਕਹਿਣ ਤੇ ਹੀ ਆ ਗਿਆ ਬਾਪੂ।
ਕਿਉਂ ਨਹੀਂ ਆਉਣਗੇ, ਆਪਣੇ ਮਾਪੇ ਹੈ। ਗੁਲਾਬ ਕਹਿੰਦਾ ਇੱਕ ਵਾਰੀ ਕਿਹਾ ਬਾਪੂ ਨੂੰ ਤੇ ਬਾਪੂ ਹਾਜ਼ਰ ਹੈ। ਲੰਮੀ ਉਮਰ ਕਰੇ ਬਾਬਾ ਜੀ ਸਾਡੇ ਬਾਪੂ ਜੀਆਂ ਦੀ, ਬੇਬੇ ਜੀਆਂ ਦੀ ਔਰ ਛੋਟੇ ਸ਼ੁਭਦੀਪ ਦੀ, ਜਿਹੜਾ ਛੋਟੇ ਪੈਰੀ ਉਸ ਹਵੇਲੀ ਵਿੱਚ ਆਇਆ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ। ਸਾਡੇ ਸਤਿਕਾਰਯੋਗ ਹੈਪੀ ਸਾਈਂ ਜੀ, ਛਪਾਰ ਵਾਲੀ ਦਰਬਾਰ ਦੇ ਗੱਦੀ ਨਸ਼ੀਨ ਮਹਾਂਪੁਰਸ਼ ਸਾਡੇ ਅੰਗਰੇਜ਼ ਅਲੀ ਵੀਰ ਜੀ, ਉਹਨਾਂ ਨੂੰ ਵੀ ਜੀ ਆਇਆਂ।
ਗੁਲਾਬ ਜੀ, ਯਾਦ ਆਉਂਦੀ ਹੈ ਵੀਰ ਦੀ? ਹੈ ਵਿੱਚ ਆਓ, ਆ ਖੜਾ ਹੈ ਆਪਣਾ ਬਾਪੂ। ਅੱਜ ਵੀਰਾ ਹੁੰਦਾ ਤਾਂ ਕੁਝ ਹੋਰ ਹੀ।
ਬਾਪੂ ਨੂੰ ਇੱਕ ਵੇਰਾ ਕਿਹਾ, ਇੱਕ ਵੇਰ ਕਹਿਣ ਤੇ ਹੀ ਆ ਗਿਆ ਬਾਪੂ।
ਕਿਉਂ ਨਹੀਂ ਆਉਣਗੇ, ਆਪਣੇ ਮਾਪੇ ਹੈ। ਗੁਲਾਬ ਕਹਿੰਦਾ ਇੱਕ ਵਾਰੀ ਕਿਹਾ ਬਾਪੂ ਨੂੰ ਤੇ ਬਾਪੂ ਹਾਜ਼ਰ ਹੈ। ਲੰਮੀ ਉਮਰ ਕਰੇ ਬਾਬਾ ਜੀ ਸਾਡੇ ਬਾਪੂ ਜੀਆਂ ਦੀ, ਬੇਬੇ ਜੀਆਂ ਦੀ ਔਰ ਛੋਟੇ ਸ਼ੁਭਦੀਪ ਦੀ, ਜਿਹੜਾ ਛੋਟੇ ਪੈਰੀ ਉਸ ਹਵੇਲੀ ਵਿੱਚ ਆਇਆ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ। ਸਾਡੇ ਸਤਿਕਾਰਯੋਗ ਹੈਪੀ ਸਾਈਂ ਜੀ, ਛਪਾਰ ਵਾਲੀ ਦਰਬਾਰ ਦੇ ਗੱਦੀ ਨਸ਼ੀਨ ਮਹਾਂਪੁਰਸ਼ ਸਾਡੇ ਅੰਗਰੇਜ਼ ਅਲੀ ਵੀਰ ਜੀ, ਉਹਨਾਂ ਨੂੰ ਵੀ ਜੀ ਆਇਆਂ।